ਖੰਨਾ ਨਜ਼ਦੀਕ ਪਿੰਡ ਰਹੌਣ ਵਿਖੇ ਇੱਕ ਵਿਧਵਾ ਮਹਿਲਾ ਦੇ ਘਰ ਦੀ ਛੱਤ ਡਿੱਗਣ ਦੀ ਸੂਚਨਾ ਮਿਲੀ ਹੈ। ਇਹ ਛੱਤ ਰਾਤ ਕਰੀਬ ਗਿਆਰਾਂ ਵਜੇ ਡਿੱਗੀ ਹੈ। ਰਾਹਤ ਦੀ ਗੱਲ ਇਹ ਰਹੀ ਕਿ ਇਸ ਹਾਦਸੇ ਦੌਰਾਨ ਜਿੱਥੇ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ, ਉੱਥੇ ਹੀ ਥੋੜਾ ਬਹੁਤਾ ਮਕਾਨ ਦਾ ਹੀ ਨੁਕਸਾਨ ਹੋਇਆ ਦੱਸਿਆ ਜਾ ਰਿਹਾ ਹੈ। ਇਸ ਮੌਕੇ ਗੱਲਬਾਤ ਕਰਦਿਆਂ ਪੀੜਤ ਪਰਮਜੀਤ ਕੌਰ ਨੇ ਦੱਸਿਆ ਕਿ ਉਸ ਦਾ ਲੜਕਾ ਮਜ਼ਦੂਰੀ ਕਰਕੇ ਹੀ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਿਹਾ ਹੈ ਤੇ ਆਮਦਨ ਦਾ ਹੋਰ ਕੋਈ ਸਾਧਨ ਵੀ ਨਹੀਂ ਹੈ।
ਇਹ ਜੀ ਥੱਲੇ ਸਾਕੜਾ ਪਾਇਆ ਹੋਇਆ ਸੀਗਾ, ਥੱਲੇ ਤਸੀਰੀ ਵੀ ਲਾਈ ਹੋਈ ਸੀ, ਸਪੋਰਟ ਲਾਈ ਹੋਈ ਸੀ, ਤਸੀਰੀਆਂ ਪਾਈਆਂ ਸੀਗੀਆਂ ਅਤੇ ਉਹ ਟੁੱਟ ਕੇ ਆਹ ਗਿਰ ਗਈ ਛੱਤ ਜੀ ਸਾਰੀ।
ਹੂੰ। ਕਦੋਂ ਗਿਰੀ ਹੈ ਜੀ?
ਇਹ ਰਾਤ ਗਿਆਰਾਂ ਵਜੇ।
ਬਚਾਅ ਹੋ ਗਿਆ? ਕੋਈ ਨੁਕਸਾਨ ਥੱਲੇ ਕੋਈ ਕੋਈ ਸੱਟ ਫੇਟ ਦਾ?
ਨਹੀਂ, ਨੁਕਸਾਨ ਤਾਂ ਥੋੜ੍ਹਾ ਬਹੁਤ ਹੀ ਹੋਇਆ, ਇਨਵੇਟਰ ਪਿਆ ਸੀਗਾ ਅਤੇ ਕਣਕ ਪਈ ਆ ਥੱਲੇ, ਆ ਹੋਰ ਛੋਟਾ ਮੋਟਾ ਸਮਾਨ ਪਿਆ ਆ।
ਹੂੰ। ਤੇ ਘਰ 'ਚ ਉੱਪਰ ਅ, ਕਮਾਉਣ ਵਾਲਾ ਕੌਣ ਹੈ ਹੁਣ ਫਿਰ?
ਕਮਾਉਣ ਵਾਲਾ ਮੁੰਡਾ ਮਜ਼ਦੂਰੀ ਕਰਦਾ, ਡੈਥ ਹੋ ਗਈ ਘਰ ਵਾਲਿਆਂ ਦੀ, ਵੀਹ ਸਾਲ ਹੋ ਗਏ ਉਹਨਾਂ ਨੂੰ, ਅਤੇ ਕੋਈ ਕਮਾਈ ਦਾ ਕੋਈ ਜ਼ਿਆਦਾ ਸਾਧਨ ਨਹੀਂ ਸੀ ਹੈਗਾ। ਇਹ ਉੱਦਾਂ ਹੀ ਖੜ੍ਹਿਆ ਜਿੱਦਾਂ ਮਤਲਬ ਪਹਿਲਾਂ ਤੋਂ ਹੀ, ਸ਼ੁਰੂ ਤੋਂ ਹੀ ਬਣਿਆ ਹੋਇਆ ਜਿਸ ਤਰ੍ਹਾਂ।
ਕਾਫੀ ਪੁਰਾਣਾ ਬਣਿਆ ਹੋਇਆ ਸੀ?
ਹਾਂਜੀ।
ਕਦੀ ਪਹੁੰਚ ਕੀਤੀ ਹੈ ਤੁਸੀਂ ਕਿਸੇ ਸਰਕਾਰੀ ਅ, ਅਦਾ-
ਨਹੀਂ ਨਹੀਂ, ਬਿਲਕੁਲ ਨਹੀਂ। ਜਦ ਠੀਕ ਸੀਗਾ ਵੀ ਚੱਲ ਠੀਕ ਆ, ਟਾਈਮ ਪਾਸ ਹੋ ਜਾਂਦਾ ਵੀ ਚੱਲ ਕੋਈ ਕਿਸੇ ਤੋਂ ਉਹ ਕਰਨਾ।
ਅੱਛਾ, ਜਦ ਗਿਰਿਆ ਤੁਸੀਂ ਕਿੱਥੇ ਸੀ ਉਸ ਟਾਈਮ?
ਮੈਂ ਬਾਹਰ ਸੀਗੀ ਅਤੇ ਜਦ ਮੈਂ ਆਈ, ਉਹ ਇੱਕੋ ਦਮ ਗਿਰ ਗਿਆ ਮੇਰੇ ਮਤਲਬ ਅੰਦਰ ਐਂਟਰੀ ਕਰਨ ਲੱਗੀ ਸੀ ਜਦ ਇਹ ਗਿਰ ਗਿਆ।
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਬਸ ਮੈਨੂੰ ਤਾਂ ਕੋਈ ਉਹ ਜ਼ਿਆਦਾ ਨਹੀਂ ਹੈਗਾ ਵੀ ਮੈਂ ਘਰ ਦੀ ਛੱਤ ਬਸ ਚੇਂਜ ਹੋ ਜਾਵੇ।
ਉਧਰ ਸਮਾਜ ਸੇਵੀ ਕਸ਼ਮੀਰਾ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਇਸ ਹਾਦਸੇ ਬਾਰੇ ਜਾਣਕਾਰੀ ਮਿਲੀ ਸੀ। ਉਹਨਾਂ ਪੰਜਾਬ ਸਰਕਾਰ ਪਾਸੋਂ ਮੰਗ ਕੀਤੀ ਕਿ ਜਿਸ ਕਿਸੇ ਜ਼ਰੂਰਤਮੰਦ ਪਰਿਵਾਰ ਦੇ ਮਕਾਨ ਦੀ ਛੱਤ ਡਿੱਗੀ ਹੈ, ਉਹਨਾਂ ਸਾਰਿਆਂ ਨੂੰ ਪੰਜਾਬ ਸਰਕਾਰ ਵੱਲੋਂ ਜਲਦ ਤੋਂ ਜਲਦ ਹਰ ਸੰਭਵ ਸਹਾਇਤਾ ਦੇਣੀ ਚਾਹੀਦੀ ਹੈ।
ਸਾਨੂੰ ਸਵੇਰੇ ਪਤਾ ਲੱਗਿਆ ਸੀਗਾ ਜੀ, ਫੋਨ ਆਇਆ ਸੀਗਾ ਵੀ ਇੱਦਾਂ ਇੱਦਾਂ ਕਰਕੇ ਸਾਡੀ ਗੱਲ ਹੋ ਗਈ ਆ। ਦੇਖੋ, ਕਈ ਸਾਧਨ ਅਜਿਹੇ ਹੁੰਦੇ ਨੇ ਜਿਹਦੇ ਕਰਕੇ ਜਲਦੀ ਜਿਹੜੀ ਆਵਾਜ਼ ਆ ਉਹ ਪਹੁੰਚਾਈ ਜਾ ਸਕਦੀ ਆ, ਉਹ ਹੈਗਾ ਜੀ ਇੱਕ ਪ੍ਰੈਸ ਮੀਡੀਆ। ਅਤੇ ਕਈਆਂ ਨੂੰ ਨਹੀਂ ਪਤਾ ਹੁੰਦਾ ਹੈਗਾ ਵੀ ਜਿਹੜਾ ਸਾਡਾ ਇਹ ਪ੍ਰਚਾਰ ਅਤੇ ਪ੍ਰਸਾਰ ਹੈ ਉਹ ਕਿੱਦਾਂ ਹੋਣਾ ਆ। ਅਤੇ ਅਸੀਂ ਵੀ ਥੋੜ੍ਹੀ ਜਿਹੀ ਜਾਣਕਾਰੀ ਇਕੱਠੀ ਕੀਤੀ ਸੀਗੀ ਅਤੇ ਡੀ ਸੀ ਸਾਹਿਬ ਜੀ ਦੇ ਵੀ ਔਡਰ ਆਏ ਨੇ ਵੀ ਜਿਹੜਾ ਮੁੱਖ ਮੰਤਰੀ ਰਿਲੀਫ ਫੰਡ ਹੈ, ਉਹਦੇ ਤਹਿਤ ਅਗਰ ਕਿਸੇ ਦਾ ਘਰ ਮੀਂਹ ਦੇ ਵਿੱਚ ਡਿੱਗ ਜਾਂਦਾ ਆ ਅਤੇ ਉਹਦੀਆਂ ਛੱਤਾਂ ਜਿਹੜਾ ਬਦਲਣ ਦਾ ਕੰਮ ਹੈ ਉਹ ਡੀ ਸੀ ਸਾਹਿਬ ਆਪ ਖੁਦ ਦੇਖਦੇ ਨੇ। ਸਿਰਫ ਸਾਨੂੰ ਕੀ ਹੈ ਕਿ ਉਹਨਾਂ ਦੇ ਤੱਕ ਆਪਣਾ ਕਾਗਜ਼ ਪੱਤਰ ਇਕੱਠੇ ਕਰਕੇ ਉਹਨਾਂ ਤੱਕ ਪਹੁੰਚ ਕਰਨ ਦੀ ਆਈ ਹੋਈ ਹੈ ਇੱਕ, ਜਿਹੜੀ ਕਿ ਲੋਕਾਂ ਨੂੰ ਨਹੀਂ ਪਤਾ ਹੈਗੀ ਜਾਣਕਾਰੀ। ਸੋ ਉਸ ਹੁਣ ਆਪਾਂ ਤੁਹਾਡੇ ਪੱਤਰਕਾਰ ਵੀਰਾਂ ਦੇ ਭਰਾਵਾਂ ਦੇ ਮਾਧਿਅਮ ਦੇ ਰਾਹੀਂ, ਪ੍ਰੈਸ ਮੀਡੀਆ, ਇਲੈਕਟ੍ਰੋਨਿਕ ਮੀਡੀਆ ਦੇ ਰਾਹੀਂ ਆਪਾਂ ਇਹ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਅਗਰ ਕਿਸੇ ਦਾ ਘਰ ਛੱਤ ਡਿੱਗ ਜਾਂਦੀ ਹੈ ਜਾਂ ਕੋਈ ਨੁਕਸਾਨ ਹੋ ਜਾਂਦਾ ਆ, ਜਿਸ ਤਰ੍ਹਾਂ ਕੱਲ੍ਹ ਸਾਡੇ ਮੁੱਖ ਮੰਤ ਆਪਣੇ ਕੈਬਨਿਟ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਜੀ ਸੌਂਗ ਆਪਣੇ ਜਾ ਕੇ ਆਏ ਨੇ ਜੀ ਪਿੰਡ ਮਾਣਕ ਮਾਜਰੇ, ਉੱਥੇ ਪਰਿਵਾਰ ਨੂੰ ਮਾਲੀ ਸਹਾਇਤਾ ਦੇ ਕੇ ਆਏ ਨੇ। ਚੜ੍ਹਦੀ ਕਲਾ ਵਾਲੀ ਗੱਲ ਹੈ। ਐਦਾਂ ਹੀ ਸਾਨੂੰ ਪਰਿਵਾਰਾਂ ਦੀ ਬਾਂਹ ਫੜਨ ਦੀ ਲੋੜ ਹੈ। ਦੇਖੋ, ਹੜ੍ਹ ਪੀੜਤਾਂ ਲਈ ਆਪਾਂ ਸਾਰੇ ਲੱਗੇ ਹੋਏ ਹਾਂ, ਲੇਕਿਨ ਉੱਥੇ ਬਹੁਤ ਜ਼ਿਆਦਾ ਰਾਸ਼ਨ ਇਕੱਠਾ ਹੋ ਚੁੱਕਿਆ ਆ, ਬਹੁਤ ਜ਼ਿਆਦਾ ਉੱਥੇ ਸੋਰਸ ਹੈਗੇ ਨੇ। ਲੇਕਿਨ ਇੱਥੇ ਮੈਂ ਬੇਨਤੀ ਕਰਦਾ ਤੁਹਾਡੇ ਸਾਰੇ ਮੀਡੀਆ ਦੇ ਰਾਹੀਂ ਕਿ ਤੁਸੀਂ ਆਪਣੇ ਜਿੰਨੇ ਵੀ ਨੇੜੇ ਤੇੜੇ ਅਗਰ ਕੋਈ ਕਿਸੇ ਦਾ ਇਹੋ ਜਿਹਾ ਘਰ ਹੈਗਾ ਆ ਤੇ ਤੁਸੀਂ ਉਹ ਘਰ ਦਾ ਆਪ ਧਿਆਨ ਕਰ ਲਓ, ਨਾਲ ਲੱਗ ਕੇ ਅਗਰ ਕੋਈ ਤੁਹਾਡੀ ਮਦਦ ਹੁੰਦੀ ਆ, ਕਿਸੇ ਨੂੰ ਤਰਪਾਲ ਲੈ ਦਿਓ। ਕਈ ਵਾਰੀ ਕੀ ਹੁੰਦਾ ਵੀ ਜ਼ਿਆਦਾ ਪਾਣੀ ਬਾਲਿਆਂ ਨੂੰ ਲੱਗਣ ਕਰਕੇ, ਸਤੀਰੀਆਂ ਨੂੰ ਲੱਗਣ ਕਰਕੇ ਉਹ ਜਿਹੜਾ ਇੱਕ ਲਖਤ weight ਹੈ ਪਾਣੀ ਦਾ, ਮਿੱਟੀ ਦਾ ਜਿਹੜਾ weight ਆ, ਉਹ ਕਈ ਗੁਣਾ ਵੱਧ ਜਾਂਦਾ ਆ, ਜਿਹਦੇ ਕਰਕੇ ਉਹ ਛੱਤਾਂ ਵਾਂ ਟੁੱਟ ਰਹੀਆਂ ਨੇ, ਸੱਟ ਪੇਟ ਦਾ ਜਿਹੜਾ ਖਤਰਾ ਉਹ ਵੱਧ ਰਿਹਾ ਆ। ਸੋ ਸਾਨੂੰ ਹੋਰ ਪਾਸੇ ਵੀ ਦਾਨ ਦੇਣਾ ਚਾਹੀਦਾ ਆ, ਲੇਕਿਨ ਜਿਹੜਾ ਕਹਿੰਦੇ ਨੇ ਵੀ ਅਕਲ ਕੀਜੈ ਦਾਨ, ਦਾਨ ਹਮੇਸ਼ਾ ਅਕਲ ਦੇ ਨਾਲ ਹੁੰਦਾ ਆ। ਤੇ ਆਪਾਂ ਚਾਹਾਂਗੇ ਕਿ ਸਾਰੇ ਜਣੇ ਇਸ ਜਿਹੜੀ ਜਾਣ।